ਸ਼ਬਦ ਭੇਦ ਦੇ ਵਿੱਚ ਆਪਾਂ ਨਾਮ ਦੇ ਤੇ ਪੜਨਾਂਵ ਦੇ ਦੋ ਦੋ ਕਿਸਮਾਂ ਦੀਆਂ ਪਰਿਭਾਸ਼ਾ ਉਦਾਹਰਨਾਂ ਸਹਿਤ ਦੱਸ ਦਿੱਤੀਆਂ। ਹੁਣ ਅੱਜ ਆਪਾਂ ਤੀਸਰੇ ਨੰਬਰ ਤੇ ਵਿਸ਼ੇਸ਼ਣ। ਵਿਸ਼ੇਸ਼ਣ ਦੀਆਂ ਕੋਈ ਦੋ ਕਿਸਮਾਂ ਲਈਆਂ ਨੇ। ਪਹਿਲੀਆਂ ਦੋਨੇ ਸੌਖੀਆਂ ਨੇ, ਜਿਵੇਂ ਗੁਣਵਾਚਕ ਵਿਸ਼ੇਸ਼ਣ, ਸੰਖਿਆਵਾਚਕ ਵਿਸ਼ੇਸ਼ਣ। ਹੁਣ ਗੁਣਵਾਚਕ ਵਿਸ਼ੇਸ਼ਣ ਦੀ ਪਰਿਭਾਸ਼ਾ ਹੈਗੀ ਆ, ਜਿਹੜਾ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਸ਼ਬਦ ਦੇ ਗੁਣ ਔਗਣ ਪ੍ਰਗਟ ਕਰੇ। ਗੁਣਵਾਚਕ ਵਿਸ਼ੇਸ਼ਣ ਦੀ ਕੀ ਪਰਿਭਾਸ਼ਾ? ਜਿਹੜਾ ਸ਼ਬਦ ਕਿਸੇ ਨਾਮ ਜਾਂ ਪੜਨਾਂਵ ਸ਼ਬਦ ਦੇ ਗੁਣ ਜਾਂ ਔਗਣ ਪ੍ਰਗਟ ਕਰੇ। ਜਿਵੇਂ ਪਤਲੀ ਕੁੜੀ, ਕੁੜੀ ਆ, ਠੀਕ ਆ, ਨਾਮ, ਇਹਦੇ ਮੂਹਰੇ ਗੁਣ ਜਾਂ ਔਗਣ ਲੱਗ ਗਿਆ ਪਤਲੀ। ਇਸੇ ਤਰੀਕੇ ਨਾਲ ਸੀਨਰੀ ਆ ਤੇ ਉਹਦੇ ਮੂਹਰੇ ਸੁੰਦਰ ਲੱਗ ਗਿਆ। ਇਹ ਕਿਹੜੇ ਬਣ ਗਏ? ਗੁਣਵਾਚਕ ਵਿਸ਼ੇਸ਼ਣ। ਨੰਬਰ 2 ਤੇ ਆ ਗਏ ਸਾਡੇ ਕੋਲੇ ਸੰਖਿਆਵਾਚਕ ਵਿਸ਼ੇਸ਼ਣ। ਜਿਹੜੇ ਸ਼ਬਦ ਤੋਂ ਨਾਮ ਜਾਂ ਪੜਨਾਂਵ ਦੀ ਸੰਖਿਆ ਜਾਂ ਗਿਣਤੀ ਦਾ ਗਿਆਨ ਹੋਵੇ। ਜਿਵੇਂ ਰਾਮ ਕੋਲ 7 ਕਿਤਾਬਾਂ ਹਨ। ਨਾਮ ਜਾਂ ਪੜਨਾਂਵ ਤਾਂ ਆ ਗਿਆ ਸਾਡੇ ਕੋਲੇ, ਰਾਮ ਆ ਗਿਆ, ਹੈ ਨਾ, ਰਾਮ ਨਾਮ ਆ ਗਿਆ, ਤੇ ਗਿਣਤੀ ਜਾਂ ਸੰਖਿਆ ਦਾ ਗਿਆਨ ਹੋਵੇ, ਰਾਮ ਦੇ ਕੋਲੇ ਕਿੰਨੀਆਂ ਕਿਤਾਬਾਂ ਨੇ? 7। ਤਾਂ ਉਹ ਸਾਡੇ ਕੋਲੇ ਬਣ ਗਿਆ ਸੰਖਿਆਵਾਚਕ ਵਿਸ਼ੇਸ਼ਣ। ਜਿਵੇਂ ਕਮੀਜ਼ ਦਾ ਮੁੱਲ 50 ਰੁਪਏ ਹੈ, ਕਮੀਜ਼ ਇੱਕ ਨਾਮ ਆ ਗਿਆ, 50 ਕੀ ਹੋ ਗਿਆ? ਸੰਖਿਆਵਾਚਕ। ਇਸੇ ਤਰੀਕੇ ਨਾਲ ਹੁਣ ਆ ਜਾਓ, ਪਹਿਲਾਂ ਸੀ ਨਾਮ, ਫਿਰ ਪੜਨਾਂਵ, ਫਿਰ ਵਿਸ਼ੇਸ਼ਣ, ਹੁਣ ਆ ਗਈ ਕਿਰਿਆ। ਕਿਰਿਆ ਦੇਖੋ ਦੋ ਤਰ੍ਹਾਂ ਦੀ ਆ, ਅਕਰਮਕ ਕਿਰਿਆ ਤੇ ਸਕਰਮਕ ਕਿਰਿਆ। ਜਿਹੜੀ ਅਕਰਮਕ ਕਿਰਿਆ, ਜਿਸ ਵਾਕ ਵਿੱਚ ਕੇਵਲ ਕਰਤਾ ਹੈ, ਕਰਮ ਨਹੀਂ ਹੈ, ਉਹ ਹੈਗੀ ਆ ਅਕਰਮਕ ਕਿਰਿਆ। ਜਿਵੇਂ ਕੁੜੀ ਖੇਡਦੀ ਹੈ, ਮੁੰਡਾ ਯਾਦ ਕਰਦਾ ਹੈ, ਠੀਕ ਹੈ। ਪਰ ਜਦੋਂ ਆਪਾਂ ਇਹ ਕਹਿ ਦਿੰਦੇ ਹਾਂ ਕਿ ਸਕਰਮਕ ਕਿਰਿਆ, ਹੁਣ ਜਿਸ ਵਾਕ ਦੇ ਵਿੱਚ ਕਰਤਾ ਵੀ ਆ ਤੇ ਕਰਮ ਵੀ ਆ, ਦੋਨੋਂ ਹੀ ਹੈਗੇ ਆ, ਉਹ ਕਿਹੜੀ ਕਿਰਿਆ ਹੋ ਗਈ? ਸਕਰਮਕ ਕਿਰਿਆ। ਜਿਵੇਂ ਆਪਾਂ ਪਹਿਲਾਂ ਵਾਕ ਦੇ ਵਿੱਚ ਕਹਿ ਦਿੱਤਾ ਸੀ ਕੁੜੀ ਖੇਡਦੀ ਹੈ, ਇੱਥੇ ਆਪਾਂ ਕਵਾਂਗੇ ਕੁੜੀ ਫੁੱਟਬਾਲ ਖੇਡਦੀ ਹੈ। ਮੁੰਡਾ ਯਾਦ ਕਰਦਾ ਹੈ, ਤਾਂ ਆਪਾਂ ਇੱਥੇ ਕਵਾਂਗੇ ਮੁੰਡਾ ਪਾਠ ਯਾਦ ਕਰਦਾ ਹੈ, ਠੀਕ ਹੈ ਨਾ, ਸਬਕ ਯਾਦ ਕਰਦਾ ਹੈ। ਇਸ ਤਰੀਕੇ ਨਾਲ ਸਾਡੇ ਕੋਲੇ ਸ਼ਬਦ ਭੇਦ ਦੇ ਵਿੱਚ ਚੌਥੇ ਨੰਬਰ ਤੇ ਆ ਜਾਂਦੀ ਆ ਕਿਰਿਆ। ਆਪਾਂ ਸ਼ਬਦ ਭੇਦ ਦੀਆਂ ਪਹਿਲਾਂ 8 ਕਿਸਮਾਂ, ਉਹਨਾਂ ਦੀਆਂ 8 ਦੀਆਂ 8 ਕਿਸਮਾਂ ਦੀ ਪਰਿਭਾਸ਼ਾ ਉਦਾਹਰਨਾਂ ਸਹਿਤ ਕੀਤੀ ਆ, ਕਿਉਂਕਿ ਉਹਨਾਂ ਵਿੱਚੋਂ ਊੜਾ ਭਾਗ ਵਿੱਚ ਪ੍ਰਸ਼ਨ ਦੇ ਪਰਿਭਾਸ਼ਾ ਆਉਣੀ ਆ। ਹੁਣ ਆੜਾ ਭਾਗ ਦੇ ਵਿੱਚ ਜਿਹੜਾ ਉਹ ਸ਼ਬਦ ਭੇਦ ਨੇ 8, ਉਹਨਾਂ ਵਿੱਚੋਂ ਕੋਈ ਦੋ ਕਿਸਮਾਂ ਲੈ ਕੇ ਉਹਨਾਂ ਦੀ ਪਰਿਭਾਸ਼ਾ ਉਦਾਹਰਨਾਂ ਸਹਿਤ ਆਉਣੀ ਆ। ਨਾਮ ਤੇ ਪੜਨਾਮ ਪਹਿਲਾਂ ਕਰ ਲਏ, ਅੱਜ ਆਪਾਂ ਕੀਤੇ ਆ ਵਿਸ਼ੇਸ਼ਣ ਤੇ ਕਿਰਿਆ, ਠੀਕ ਹੈ। ਇਹਨਾਂ ਦੀ ਪਰਿਭਾਸ਼ਾ ਕੀਤੀ ਆ ਕੋਈ ਦੋ, ਕੋਈ ਦੋ ਪਰ ਇਹਨਾਂ ਦੀ ਆਪਾਂ ਪਰਿਭਾਸ਼ਾ ਕਰ ਲਈ ਉਦਾਹਰਨਾਂ ਸਹਿਤ। ਇਸੇ ਤਰੀਕੇ ਨਾਲ ਹੁਣ ਅਗਲੇ ਦੋ ਕਰਨੇ ਆ।